Roohan Da Mel ਉੱਤੇ ਆਪ ਸਭ ਦਾ ਸਵਾਗਤ ਹੈ। ਮੈਂ ਗੁਰਨਾਮ ਸਿੰਘ ਚੌਹਾਨ ਅੱਜ ਢਾਬੀ ਗੁੱਜਰਾਂ ਬਾਰਡਰ ਤੇ ਚੱਲ ਰਹੇ ਕਿਸਾਨੀ ਅੰਦੋਲਨ ਅਤੇ ਸਮਾਣਾ ਵਿਖੇ ਟਾਵਰ ਤੇ ਬੈਠੇ ਗੁਰਜੀਤ ਸਿੰਘ ਖਾਲਸਾ ਦੇ ਸਬੰਧ ਵਿੱਚ ਗੱਲਬਾਤ ਕਰਨ ਲਈ ਆਪ ਦੀ ਕਚਹਿਰੀ ਵਿੱਚ ਹਾਜ਼ਰ ਹੋਇਆ। ਵਿਸ਼ਾ ਹੈ ਸਰਕਾਰਾਂ ਦੀ ਅਣਦੇਖੀ ਨੂੰ ਲੈ ਕੇ ਕਿਸਾਨਾਂ ਵਿੱਚ ਗੁੱਸੇ ਦੀ ਲਹਿਰ। ਪੰਡਾਲ ਵਿੱਚ ਬੈਠੀਆਂ ਔਰਤਾਂ ਤੇ ਕਿਸਾਨ ਜਦੋਂ ਅੱਖਾਂ ਭਰ ਆਏ, ਲੱਕੜ ਦੇ ਪੋਰਿਆਂ ਨੂੰ ਕੱਟ ਕੇ ਬਣਾਏ ਮੂਹੜਿਆਂ ਤੇ ਬੈਠੇ ਲੋਕ ਸੈਲਫੀਆਂ ਲੈ ਕੇ ਖੁਸ਼ ਹੋ ਰਹੇ ਹਨ। ਪੋਹ ਦੀ ਹੱਡ ਚੀਰਵੀਂ ਠੰਡ ਵਿੱਚ ਜਦੋਂ ਹਰ ਕੋਈ ਲੇਫ ਤਲਾਈਆਂ ਲੈ ਕੇ ਨਿੱਘੇ ਥਾਂ ਤੇ ਰਾਤਾਂ ਨੂੰ ਆਰਾਮ ਕਰਨਾ ਲੋਚਦਾ ਹੈ ਤੇ ਅਮੀਰ ਲੋਕ ਹੀਟਰਾਂ ਦੀ ਮਦਦ ਲੈ ਰਹੇ ਹਨ। ਸਿਤਮ ਦੀ ਗੱਲ ਹੈ ਕਿ ਅੰਨਦਾਤਾ ਪਟਿਆਲੇ ਜ਼ਿਲ੍ਹੇ ਦੇ ਢਾਬੀ ਗੁੱਜਰਾਂ ਸ਼ੰਭੂ ਬਾਰਡਰ ਉੱਤੇ ਕੁੱਲੀਆਂ ਟਰਾਲੀਆਂ 'ਚ ਦਿਨ ਕੱਟਣ ਲਈ ਮਜਬੂਰ ਹੈ। ਦੁਨੀਆ ਦਾ ਢਿੱਡ ਭਰਨ ਵਾਲਾ ਕਿਸਾਨ ਅਲੀਸ਼ਾਨ ਇਮਾਰਤਾਂ, ਬੈੱਡਾਂ ਤੇ ਗੱਦਿਆਂ, ਲੇਫ ਤਲਾਈਆਂ ਦੀ ਥਾਂ ਅੱਜ ਉਕਤ ਬਾਰਡਰਾਂ ਤੇ ਕੁੱਲੀਆਂ ਤੇ ਟਰਾਲੀ ਵਿੱਚ ਪਈਆਂ ਪਰਾਲੀ ਦੀਆਂ ਗੱਠਾਂ ਉੱਤੇ ਰਾਤਾਂ ਗੁਜ਼ਾਰ ਕੇ ਵੀ ਅਕਾਲ ਪੁਰਖ ਦਾ ਸ਼ੁਕਰਾਨਾ ਕਰਨ ਅਤੇ ਸਰਬੱਤ ਦਾ ਭਲਾ ਮੰਗਦਾ ਹੈ। ਇਹ ਸੁਣ ਕੇ ਦੁਨੀਆ ਦੇ ਲੋਕ ਹੈਰਾਨ ਹੋਣਗੇ, ਅਜਿਹਾ ਕਿਉਂ ਹੋ ਰਿਹਾ ਹੈ? ਕੀ ਅੰਨਦਾਤੇ ਦੇ ਘਰ ਨਹੀਂ? ਉਹਨਾਂ ਦਾ ਪਰਿਵਾਰ, ਬੱਚੇ ਤੇ ਸਾਕ ਸੰਬੰਧੀ ਨਹੀਂ? ਸਭ ਕੁਝ ਹੈ, ਪਰ ਸਰਕਾਰ ਦੀ ਕਾਰਪੋਰੇਟ ਘਰਾਣਿਆਂ ਪੱਖੀ ਨੀਤੀਆਂ, ਮਾੜੀ ਨੀਅਤ ਅਤੇ ਕਿਸਾਨ ਵਿਰੋਧੀ ਨੀਤੀਆਂ ਉਹਨਾਂ ਨੂੰ ਅਜਿਹਾ ਕਰਨ ਲਈ ਮਜਬੂਰ ਕਰ ਰਹੀਆਂ ਹਨ। ਕਿਸਾਨਾਂ ਦੀਆਂ ਮੰਗਾਂ ਮਨਵਾਉਣ ਲਈ ਢਾਬੀ ਗੁੱਜਰਾਂ ਸ਼ੰਭੂ ਬਾਰਡਰ ਤੇ ਪਿਛਲੇ ਗਿਆਰਾਂ ਮਹੀਨਿਆਂ ਤੋਂ ਕਿਸਾਨੀ ਅੰਦੋਲਨ ਚੱਲ ਰਿਹਾ ਹੈ। ਕਿਸਾਨ ਜਥਿਆਂ ਨੂੰ ਦਿੱਲੀ ਵੱਲ ਪੈਦਲ ਮਾਰਚ ਕਰਨ ਤੇ ਵੀ ਪਾਣੀ ਦੀਆਂ ਬੁਛਾੜਾਂ, ਅੱਥਰੂ ਗੈਸ ਦੇ ਗੋਲਿਆਂ, ਪਲਾਸਟਿਕ ਦੀਆਂ ਗੋਲੀਆਂ ਅਤੇ ਲਾਠੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ।
ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਅੱਸੀ ਸਾਲ ਦੀ ਉਮਰ ਵਿੱਚ ਕੈਂਸਰ ਦੀ ਬਿਮਾਰੀ ਨਾਲ ਜੂਝਦੇ ਹੋਣ ਦੇ ਨਾਤੇ ਕਿਸਾਨੀ ਬਚਾਉਣ ਅਤੇ ਕੇਂਦਰ ਸਰਕਾਰ ਵੱਲੋਂ ਦਿੱਲੀ ਅੰਦੋਲਨ ਦੌਰਾਨ ਮੰਗੀਆਂ ਮੰਗਾਂ ਅਤੇ ਕੀਤੇ ਵਾਅਦਿਆਂ ਨੂੰ ਲਾਗੂ ਕਰਵਾਉਣ ਲਈ ਛੱਬੀ ਦਿਨਾਂ ਤੋਂ ਮਰਨ ਵਰਤ ਤੇ ਬੈਠੇ ਹਨ। ਉਹਨਾਂ ਦੀ ਸਿਹਤ ਕਮਜ਼ੋਰ ਹੋ ਚੁੱਕੀ ਹੈ। ਉਹ ਦੋ ਵਾਰੀ ਬੇਹੋਸ਼ ਵੀ ਹੋ ਚੁੱਕੇ ਹਨ। ਹੁਣ ਉਹ ਆਪਣੇ ਆਪ ਉੱਠ ਕੇ ਬੈਠਣ, ਚੱਲਣ ਫਿਰਨ ਤੋਂ ਅਸਮਰੱਥ ਹਨ। ਦੂਸਰੇ ਪਾਸੇ ਸਮੂਹ ਧਰਮਾਂ ਸਮੂਹ ਧਰਮਾਂ ਦੇ ਧਾਰਮਿਕ ਗ੍ਰੰਥਾਂ ਦੀ ਬੇਅਦਬੀ ਰੋਕਣ ਅਤੇ ਕਾਨੂੰਨ ਸਖਤ ਕਾਨੂੰਨ ਬਣਾਉਣ ਦੀ ਮੰਗ ਨੂੰ ਲੈ ਕੇ ਸਾਬਕਾ ਫੌਜੀ ਭਾਈ ਗੁਰਜੀਤ ਸਿੰਘ ਖਾਲਸਾ ਸਮਾਣਾ ਵਿਖੇ ਚਾਰ ਸੌ ਫੁੱਟ ਉੱਚੇ ਬੀ ਐਸ ਐਨ ਐਲ ਦੇ ਟਾਵਰ ਤੇ ਠੰਡ, ਧੁੰਦ, ਮੀਂਹ ਅਤੇ ਤੇਜ਼ ਹਵਾਵਾਂ ਦਾ ਸਬਰ ਦੇ ਨਾਲ ਟਾਕਰਾ ਕਰ ਰਿਹਾ ਹੈ। ਧੰਨ ਨੇ ਇਹ ਲੋਕ, ਧੰਨ ਹੈ ਇਹਨਾਂ ਦਾ ਸਬਰ, ਸਿਦਕ। ਇਹ ਗੱਲ ਤਾਂ ਹਰ ਕੋਈ ਕਹਿੰਦਾ ਹੈ, ਪਰ ਵਿਖੜੇ ਪੈਂਡਿਆਂ ਤੇ ਚੱਲਣ ਵਾਲਾ ਕੋਈ ਕੋਈ ਹੈ ਜੋ ਧਰਮ, ਅਣਖ, ਗੈਰਤ ਅਤੇ ਲੋਕਾਂ ਲਈ ਮਰਦਾ ਹੈ। ਅਜਿਹੇ ਲੋਕ ਸਦਾ ਚਿਰ ਜੀਵੀ ਰਹਿੰਦੇ ਹਨ। ਡੱਲੇਵਾਲ ਦੀ ਸਿਹਤ ਨੂੰ ਲੈ ਕੇ ਭਾਵੇਂ ਸੁਪਰੀਮ ਕੋਰਟ ਚਿੰਤਤ ਹੈ, ਪਰ ਸਰਕਾਰ ਟਸ ਤੋਂ ਮਸ ਨਹੀਂ ਹੋ ਰਹੀ। ਦੋਵੇਂ ਸਰਕਾਰਾਂ ਦੀ ਅਣਦੇਖੀ ਨੂੰ ਲੈ ਕੇ ਲੋਕਾਂ ਵਿੱਚ ਗੁੱਸੇ ਦੀ ਲਹਿਰ ਲਗਾਤਾਰ ਵੱਧ ਰਹੀ ਹੈ। ਕੁਝ ਕਿਸਾਨ ਜਥੇਬੰਦੀਆਂ ਹੱਥ ਤੇ ਹੱਥ ਧਰ ਕੇ ਬੈਠੀਆਂ ਪਤਾ ਨਹੀਂ ਕੀ ਸੋਚ ਰਹੀਆਂ ਨੇ। ਉਹਨਾਂ ਨੂੰ ਕਿਸਾਨ ਆਗੂ ਦੀ ਰੇਤ ਵਾਂਗ ਕਿਰਦੀ ਸਿਹਤ ਨਜ਼ਰ ਨਹੀਂ ਆ ਰਹੀ। ਆਵੇ ਵੀ ਕਿਉਂ? ਮਨੁੱਖ ਦੀ ਧੌਣ ਵਿੱਚ ਫਸਿਆ ਹੰਕਾਰ ਦਾ ਕਿੱਲਾ ਮਨੁੱਖ ਨੂੰ ਆਸੇ-ਪਾਸੇ ਦੇਖਣ ਨਹੀਂ ਦਿੰਦਾ। ਭਲਾ ਹੋਵੇ ਉਹਨਾਂ ਲੋਕਾਂ ਦਾ ਜੋ ਕਿਸਾਨ ਆਗੂ ਪ੍ਰਤੀ ਹਮਦਰਦੀ, ਪਿਆਰ, ਸਤਿਕਾਰ ਤੇ ਉਹਨਾਂ ਦੀ ਚੜ੍ਹਦੀ ਕਲਾ ਤੇ ਮੋਰਚੇ ਦੀ ਸਫਲਤਾ ਵਾਸਤੇ ਧੜੇਬੰਦੀਆਂ ਤੋਂ ਉੱਪਰ ਉੱਠ ਕੇ ਸ਼ਾਮ ਸਮੇਂ ਬਾਰਡਰ ਤੇ ਪਹੁੰਚ ਕੇ ਸਾਰੀ ਸਾਰੀ ਰਾਤ ਪਹਿਰਾ ਦਿੰਦੇ ਹਨ, ਤਾਂ ਕਿ ਸਰਕਾਰ ਦੇ ਇਸ਼ਾਰਿਆਂ ਤੇ ਕੋਈ ਸ਼ਰਾਰਤੀ ਸ਼ਰਾਰਤ ਨਾ ਕਰ ਸਕੇ। ਕਿਸਾਨਾਂ ਵੱਲੋਂ ਬੈਰੀਗੇਡ ਬਣਾ ਕੇ ਚੌਵੀ ਘੰਟੇ ਆਉਣ ਜਾਣ ਵਾਲੀਆਂ ਗੱਡੀਆਂ ਨੂੰ ਨਿਹਾਰਿਆ ਜਾਂਦਾ ਹੈ, ਨਿਹਾਰਿਆ ਵੀ ਜਾਣਾ ਚਾਹੀਦਾ ਹੈ। ਕੋਈ ਪਤਾ ਨਹੀਂ ਕਦੋਂ ਕੋਈ ਸ਼ਰਾਰਤੀ ਆ ਕੇ ਅਜਿਹੀ ਹਰਕਤ ਕਰ ਦੇਵੇ ਜਿਸ ਨਾਲ ਸਿਖਰਾਂ ਤੇ ਪਹੁੰਚੇ ਮੋਰਚੇ ਦੀ ਸ਼ਾਂਤੀ ਤੇ ਪਰਪੱਕਤਾ ਤੇ ਸਵਾਲੀਆ ਨਿਸ਼ਾਨ ਲੱਗੇ। ਲੋੜ ਹੈ ਕਿ ਹਰ ਵਿਅਕਤੀ ਇਸ ਮੋਰਚੇ ਦੀ ਸਫਲਤਾ ਲਈ ਅੱਗੇ ਆਵੇ।
ਪ੍ਰਬੰਧਕਾਂ ਵੱਲੋਂ ਮੋਰਚੇ ਦੀ ਸਫਲਤਾ, ਸ਼ਾਂਤੀ, ਪਰਪੱਕਤਾ ਅਤੇ ਵਚਨਬੱਧਤਾ ਤੇ ਪਹਿਰਾ ਦੇਣ ਦੇ ਨਾਲ-ਨਾਲ ਸਾਰੀ ਰਾਤ ਸਪੀਕਰ ਵਾਲੀ ਗੱਡੀ ਰਾਹੀਂ ਕਿਸਾਨਾਂ ਨੂੰ ਸੁਚੇਤ ਰਹਿਣ ਦੀਆਂ ਅਪੀਲਾਂ ਕੀਤੀਆਂ ਜਾਂਦੀਆਂ ਹਨ। ਜ਼ਿਆਦਾਤਰ ਕਿਸਾਨ ਰਾਤਾਂ ਨੂੰ ਅੱਗ ਬਾਲ ਕੇ ਲੱਕੜ ਦੇ ਬਣਾਏ ਮੂੜ੍ਹਿਆਂ, ਪਰਾਲੀ ਦੀਆਂ ਗੱਠਾਂ ਉੱਤੇ ਰਾਤਾਂ ਗੁਜ਼ਾਰਦੇ ਹਨ। ਉਕਤ ਬਾਰਡਰ ਤੇ ਕਥਾ ਕੀਰਤਨ ਦੇ ਚਲਦੇ ਪ੍ਰਵਾਹ ਦੇ ਦੌਰਾਨ ਵਾਹਿਗੁਰੂ ਦਾ ਸ਼ੁਕਰਾਨਾ, ਡੱਲੇਵਾਲ ਦੀ ਚੜ੍ਹਦੀ ਕਲਾ, ਮੋਰਚੇ ਦੀ ਪਰਪੱਕਤਾ ਦੇ ਚੱਲਦੇ ਇੱਕ ਮਨ ਹੁੰਦੀਆਂ ਦੁਆਵਾਂ ਦੇ ਸਮੇਂ ਡੱਲੇਵਾਲ ਦੀ ਸਿਹਤ ਖਰਾਬ ਹੋਣ ਦੀ ਖਬਰ ਲੱਗੀ ਤਾਂ ਪੰਡਾਲ ਵਿੱਚ ਬੈਠੀਆਂ ਔਰਤਾਂ ਤੇ ਕਿਸਾਨ ਅੱਖਾਂ ਭਰ ਆਏ। ਅਜਿਹੇ ਸਮੇਂ ਅੱਖਾਂ ਦਾ ਨਮ ਹੋਣਾ ਸੁਭਾਵਿਕ ਹੀ ਹੈ, ਕਿਉਂਕਿ ਡੱਲੇਵਾਲ ਕਿਰਸਾਨੀ ਨੂੰ ਬਚਾਉਣ ਅਤੇ ਖੁਦਕੁਸ਼ੀਆਂ ਕਰ ਚੁੱਕੇ ਕਿਸਾਨਾਂ ਦੇ ਪਰਿਵਾਰਾਂ ਦੇ ਜੀਵਨ ਪੱਧਰ ਨੂੰ ਉੱਚਾ ਚੁੱਕਣ ਵਾਸਤੇ ਆਪਣੇ ਸਰੀਰ ਉੱਤੇ ਕਸ਼ਟ ਝੱਲ ਰਹੇ ਹਨ। ਆਹ ਮੋਰਚੇ ਵਿੱਚ ਬੈਠੇ ਲੋਕਾਂ ਦੀਆਂ ਦੁਆਵਾਂ, ਅਸੀਸਾਂ ਹੀ ਹੁਣ ਉਹਨਾਂ ਦੀ ਰੂਹ ਦੀ ਖੁਰਾਕ ਹਨ। ਜਿਵੇਂ ਜਿਵੇਂ ਕਿਸਾਨ ਆਗੂ ਡੱਲੇਵਾਲ ਦੀ ਸਿਹਤ ਵਿਗੜ ਰਹੀ ਹੈ, ਤਿਵੇਂ ਤਿਵੇਂ ਕਿਸਾਨਾਂ ਵਿੱਚ ਕੇਂਦਰ ਅਤੇ ਪੰਜਾਬ ਸਰਕਾਰ ਪ੍ਰਤੀ ਰੋਹ ਵੱਧ ਰਿਹਾ ਹੈ। ਮੋਰਚੇ ਵਿੱਚ ਸ਼ਾਮਲ ਔਰਤਾਂ ਅਤੇ ਕਿਸਾਨਾਂ ਵੱਲੋਂ ਦੋਵੇਂ ਸਰਕਾਰਾਂ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਗਈ। ਕਰਨੀ ਵੀ ਬਣਦੀ ਹੈ। ਇੱਕ ਕਹਾਵਤ ਹੈ, ਜਦੋਂ ਤੱਕ ਬੱਚਾ ਰੋਂਦਾ ਨਹੀਂ ਤੇ ਮਾਂ ਦੁੱਧ ਨਹੀਂ ਪਿਆਉਂਦੀ, ਤੇ ਫਿਰ ਸਰਕਾਰਾਂ ਚੁੱਪ ਚਪੀਤਿਆਂ ਨੂੰ ਕਿਵੇਂ ਸੁਣਨਗੀਆਂ? ਡਾਕਟਰ ਜੁਝਾਰ ਸਿੰਘ ਡਰੋਲੀ, ਗੁਰਵਿੰਦਰ ਸਿੰਘ ਭੰਗੂ, ਨਰਿੰਦਰ ਸਿੰਘ ਸਿੱਧੂ ਨੇ ਕਿਹਾ ਹੈ ਕਿ ਕੇਂਦਰ ਦੀਆਂ ਕਾਰਪੋਰੇਟ ਘਰਾਣਿਆਂ ਪੱਖੀ ਨੀਤੀਆਂ ਕਰਕੇ ਕਿਸਾਨਾਂ ਦੇ ਹੱਥੋਂ ਕਿਰਸਾਨੀ ਕਿਰਦੀ ਜਾ ਰਹੀ ਹੈ। ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਉਸ ਨੂੰ ਬਚਾਉਣ ਦੇ ਲਈ ਸੁਹਿਰਦ ਹਨ। ਉਹਨਾਂ ਦੀ ਨੀਅਤ ਤੇ ਨੀਤੀ ਉੱਤੇ ਰੱਤੀ ਭਰ ਵੀ ਸ਼ੱਕ ਨਹੀਂ ਕੀਤਾ ਜਾ ਸਕਦਾ, ਕਿਉਂਕਿ ਉਹ ਕਹਿਣੀ ਕਥਨੀ ਦੇ ਪੱਕੇ ਹਨ। ਉਹਨਾਂ ਕਿਸਾਨ ਜਥੇਬੰਦੀਆਂ ਨੂੰ ਅਪੀਲ ਕੀਤੀ ਹੈ ਕਿ ਸਭ ਨੂੰ ਗਿਲੇ ਸ਼ਿਕਵੇ ਤੇ ਵਖਰੇਵੇਂ ਭੁਲਾ ਕੇ ਡੱਲੇਵਾਲ ਦੀ ਮਦਦ ਕਰਨੀ ਚਾਹੀਦੀ ਹੈ, ਤਾਂ ਕਿ ਸਰਕਾਰ ਮੰਨੀਆਂ ਹੋਈਆਂ ਮੰਗਾਂ, ਕੀਤੇ ਵਾਅਦੇ ਪੂਰੇ ਕਰਕੇ ਕਿਸਾਨ ਆਗੂ ਨੂੰ ਬਚਾਉਣ ਦੀ ਕੋਸ਼ਿਸ਼ ਕਰੇ।
ਲੱਕੜਾਂ ਦੇ ਪੋਰਿਆਂ ਨੂੰ ਕੱਟ ਕੇ ਬਣਾਏ ਮੂਹੜਿਆਂ ਤੇ ਬੈਠੇ ਲੁਧਿਆਣਾ ਵਾਸੀਆਂ ਨੇ ਦੱਸਿਆ ਹੈ ਕਿ ਉਹ ਰਾਤ ਸਮੇਂ ਜਦੋਂ ਅੱਗ ਬਾਲ ਕੇ ਇੱਥੇ ਬੈਠਦੇ ਹਨ ਤਾਂ ਬਹੁਤ ਸਾਰੇ ਕਿਸਾਨ ਉਹਨਾਂ ਕੋਲ ਸਾਰੀ ਰਾਤ ਗੱਲਾਂ ਬਾਤਾਂ ਕਰਦੇ ਰਾਤ ਗੁਜ਼ਾਰ ਦਿੰਦੇ ਹਨ। ਉਹਨਾਂ ਦੱਸਿਆ ਹੈ ਕਿ ਇੱਥੇ ਬਾਲਣ ਦੀ ਕੋਈ ਘਾਟ ਨਹੀਂ। ਲਗਾਤਾਰ ਆਸ-ਪਾਸ ਦੇ ਪਿੰਡਾਂ ਵਿੱਚੋਂ ਬਾਲਣ ਦੀਆਂ ਟਰਾਲੀਆਂ ਆ ਰਹੀਆਂ ਹਨ। ਦਿਨ ਵੇਲੇ ਇਹ ਮੂਹੜੇ ਲੋਕਾਂ ਦੀ ਖਿੱਚ ਦਾ ਕੇਂਦਰ ਬਣੇ ਰਹਿੰਦੇ ਹਨ ਅਤੇ ਲੋਕ ਇਹਨਾਂ ਉੱਤੇ ਬੈਠ ਕੇ ਸੈਲਫੀਆਂ ਲੈਂਦੇ ਹਨ। ਦਿਨ ਵੇਲੇ ਇਹ ਮੂਹੜੇ ਲੋਕਾਂ ਦੀ ਖਿੱਚ ਦਾ ਕੇਂਦਰ ਬਣੇ ਰਹਿੰਦੇ ਹਨ ਤੇ ਲੋਕ ਇਹਨਾਂ ਉੱਤੇ ਬੈਠ ਕੇ ਸੈਲਫੀਆਂ ਲੈਂਦੇ ਹਨ। ਧੰਨਵਾਦ।